ਦਰਜਾ ਚਾਰ ਤੇ ਠੇਕਾ ਮੁਲਾਜ਼ਮਾਂ ਵੱਲੋਂ ਕੀਤਾ ਗਿਆ ਰੋਸ ਮੁਜ਼ਾਹਰਾ। ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ ਵਿਰੁੱਧ ਕੜਕਦੀ ਠੰਡ 'ਚ ਨੰਗੇ ਪਿੰਡੇ ਦਿੱਤਾ ਗਿਆ ਧਰਨਾ। The Class Four Government Employees Union Punjab ਦੇ ਫੈਸਲੇ ਮੁਤਾਬਕ ਵੱਖੋ-ਵੱਖ ਵਿਭਾਗਾਂ ਦੇ ਚੌਥਾ ਦਰਜਾ ਠੇਕਾ ਅਤੇ ਆਊਟਸੋਰਸ ਕਰਮਚਾਰੀਆਂ ਦੇ ਆਗੂਆਂ ਵੱਲੋਂ ਕੈਪਟਨ ਸਰਕਾਰ ਦੀਆਂ ਵਾਅਦਾ ਖਿਲਾਫੀਆਂ, ਧੱਕੇਸ਼ਾਹੀਆਂ ਵਿਰੁੱਧ ਕੜਕਦੀ ਠੰਡ ਵਿੱਚ ਨੰਗੇ ਪਿੰਡੇ ਬਾਜ਼ਾਰਾਂ 'ਚ ਰੋਸ ਮੁਜ਼ਾਹਰਾ ਕੀਤਾ ਗਿਆ ਅਤੇ ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ ਦੇ ਦਫ਼ਤਰ ਅੱਗੇ ਰੋਸ ਰੈਲੀ ਕੀਤੀ ਗਈ। ਸੂਬਾ ਪ੍ਰਧਾਨ ਸਾਥੀ ਰਣਜੀਤ ਸਿੰਘ ਰਾਣਵਾ ਨੇ ਕਿਹਾ ਕਿ ਕੈਪਟਨ ਸਰਕਾਰ ਪੰਜਾਬ ਦੇ ਦਰਜਾ ਚਾਰ ਮੁਲਾਜ਼ਮਾਂ ਨੂੰ ਡੀਏ ਦੀਆਂ ਕਿਸ਼ਤਾਂ ਅਤੇ ਬਕਾਇਆ ਨਾ ਦੇ ਕੇ ਅਤੇ ਉਲਟਾ ਦੋ ਸੌ ਰੁਪਏ ਮਹੀਨਾ ਏਜੰਸੀਆਂ ਟੈਕਸ ਦੀ ਵਸੂਲੀ ਕਰਕੇ ਧੱਕਾ ਕਰ ਰਹੀ ਹੈ। ਕੇਂਦਰੀ ਤਨਖਾਹ ਸਕੇਲ ਜਬਰੀ ਲਾਗੂ ਕੀਤੇ ਗਏ। ਪੰਜਾਬ ਵਿਧਾਨ ਸਭਾ ਵੱਲੋਂ ਪਾਸ ਕੀਤਾ ਮੁਲਾਜ਼ਮ ਵੈਲਫੇਅਰ ਐਕਟ ਦੋ ਹਜ਼ਾਰ ਸੋਲਾਂ ਰੱਦੀ ਦੀ ਟੋਕਰੀ 'ਚ ਸੁੱਟ ਦਿੱਤਾ ਗਿਆ ਤੇ ਮਾਨਯੋਗ ਸੁਪਰੀਮ ਕੋਰਟ ਵੱਲੋਂ ਕੀਤੇ ਫੈਸਲੇ ਮੁਤਾਬਕ ਬਰਾਬਰ ਕੰਮ ਬਰਾਬਰ ਉਜਰਤ ਲਾਗੂ ਨਹੀਂ ਕੀਤੀ ਜਾ ਰਹੀ। ਏਜੰਸੀਆਂ ਵਿੱਚ ਆਊਟਸੋਰਸ ਸਿਕਿਉਰਿਟੀ ਗਾਰਡਾਂ ਦਾ ਜੰਗੀ ਪੱਧਰ ਤੇ ਆਰਥਿਕ ਸ਼ੋਸ਼ਣ ਜਾਰੀ ਹੈ। ਈਪੀਐਫ ਵਿੱਚ ਵੱਡੀ ਪੱਧਰ ਤੇ ਘਪਲੇਬਾਜ਼ੀ ਕੀਤੀ ਜਾ ਰਹੀ ਹੈ। ਖੁਰਾਕ ਸਪਲਾਈ ਵਿਭਾਗ ਦੇ ਪੀਆਰ ਚੌਕੀਦਾਰਾਂ ਨੂੰ ਮਾਨਯੋਗ ਸੁਪਰੀਮ ਕੋਰਟ, ਹਾਈ ਕੋਰਟ ਦੇ ਫੈਸਲਿਆਂ ਸਨਮੁਖ ਪੈਨਸ਼ਨਰੀ ਲਾਭ ਅਤੇ ਜੀਪੀਐਫ ਨੰਬਰ ਜਾਰੀ ਨਹੀਂ ਕੀਤੇ ਜਾ ਰਹੇ। ਸਰਵ ਕਰਮਚਾਰੀ ਦੇ ਪਰਿਵਾਰ ਨੌਕਰੀ ਲਈ ਤਰਸ ਰਹੇ ਨੇ ਅਤੇ ਦਰ-ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹੋ ਗਏ ਨੇ। ਸੂਬਾ ਸਕੱਤਰ ਜਨਰਲ ਰਣਜੀਤ ਸਿੰਘ ਰਾਣਵਾ, ਮਨਜੀਤ ਸਿੰਘ ਪੰਜੂ ਅਤੇ ਬਲਜਿੰਦਰ ਸਿੰਘ ਨੇ ਕਿਹਾ ਕਿ ਜੰਗਲਾਤ, ਪਨਸਪ, ਸਿਹਤ ਅਤੇ ਪਨਗ੍ਰੇਨ ਵਿੱਚ ਦਿਹਾੜੀਦਾਰਾਂ, ਸਫਾਈ ਸੇਵਕਾਂ, ਠੇਕਾ ਅਤੇ ਆਊਟਸੋਰਸ ਮੁਲਾਜ਼ਮਾਂ ਨੂੰ ਚਾਰ-ਚਾਰ ਮਹੀਨੇ ਬਿਨਾਂ ਤਨਖਾਹਾਂ ਤੋਂ ਫਾਕੇ ਕੱਟਣਾ ਪੈ ਰਿਹਾ ਹੈ। ਖਜ਼ਾਨਾ ਮੰਤਰੀ ਮਨਪ੍ਰੀਤ ਬਾਦਲ ਨੂੰ ਦਿਹਾੜੀਦਾਰਾਂ ਦੀਆਂ ਉਜਰਤਾਂ ਵਿੱਚ ਤੁੱਛ ਵਾਧਾ ਵੀ ਖਜ਼ਾਨੇ ਤੇ ਭਾਰੀ ਬੋਝ ਲੱਗ ਰਿਹਾ ਹੈ, ਪਰ ਆਪਣੀਆਂ ਤਨਖਾਹਾਂ ਸਮੇਤ ਸੱਤ-ਸੱਤ ਪੈਨਸ਼ਨਾਂ ਰੱਤੀ ਬੋਝ ਨਹੀਂ ਲੱਗ ਰਹੀਆਂ। ਸਾਥੀ ਰਣਜੀਤ ਰਾਣਵਾ ਅਤੇ ਬਲਜਿੰਦਰ ਸਿੰਘ ਨੇ ਕਿਹਾ ਕਿ ਖਜ਼ਾਨਾ ਮੰਤਰੀ ਦੀਆਂ ਮੁਲਾਜ਼ਮ ਮਜ਼ਦੂਰ ਵਿਰੋਧੀ ਨੀਤੀਆਂ ਕਾਰਨ ਦੋ ਹਜ਼ਾਰ ਬਾਈ ਦੇ ਚੋਣ ਦੰਗਲ ਵਿੱਚ ਕਾਂਗਰਸ ਦੇ ਰੱਥ ਦਾ ਪਹੀਆ ਅੱਧ ਵਾਟੇ ਟੁੱਟੇਗਾ। ਆਗੂਆਂ ਕਿਹਾ ਕਿ ਕੇਂਦਰ ਦੀ ਮੋਦੀ ਸਰਕਾਰ ਦੀਆਂ ਮੁਲਾਜ਼ਮ ਕਿਸਾਨ ਮਾਰੂ ਨੀਤੀਆਂ ਕਾਰਨ ਕਿਰਤੀ ਵਰਗ ਗੰਭੀਰ ਆਰਥਿਕ ਸੰਕਟ ਵਿੱਚ ਧੱਸ ਗਿਆ ਹੈ। ਅੰਬਰ ਸੂਹ ਦੀ ਮਹਿੰਗਾਈ ਕਾਰਨ ਜੀਵਨ ਨਿਰਵਾਹ ਦੁੱਭਰ ਹੋ ਗਿਆ। ਇਸ ਕਰਕੇ ਦੇਸ਼ ਦੀਆਂ ਟ੍ਰੇਡ ਯੂਨੀਅਨਾਂ ਵੱਲੋਂ ਛੱਬੀ ਨਵੰਬਰ ਨੂੰ ਕੀਤੀ ਜਾ ਰਹੀ ਦੇਸ਼ ਵਿਆਪੀ ਹੜਤਾਲ ਵਿੱਚ ਵੀ ਭਰਵੀਂ ਸ਼ਮੂਲੀਅਤ ਕੀਤੀ ਜਾਵੇਗੀ। ਪੰਜ ਦਸੰਬਰ ਨੂੰ ਸੰਗਰੂਰ ਵਿਖੇ ਦਰਜਾ ਚਾਰ ਅਤੇ ਠੇਕਾ ਮੁਲਾਜ਼ਮਾਂ ਵੱਲੋਂ ਮਹਾਪੰਚਾਇਤ ਸੱਦੀ ਗਈ ਹੈ, ਜਿਸ ਵਿੱਚ ਅਗਲੇ ਤਿੱਖੇ ਸੰਘਰਸ਼ ਸੰਬੰਧੀ ਐਲਾਨ ਕੀਤੇ ਜਾਣਗੇ।
ਜੀ ਆਪਣਾ
ਮੇਰਾ ਨਾਮ ਹੈ ਰਣਜੀਤ ਸਿੰਘ ਰਾਣਵਾ, ਮੈਂ Class Four Government Employees Union ਦਾ ਪੰਜਾਬ ਦਾ ਸੈਕਟਰੀ ਜਨਰਲ ਹਾਂ ਤੇ ਫੂਡ ਸਪਲਾਈ ਦੀ ਸਟੇਟ ਸਬ ਕਮੇਟੀ ਦਾ ਪ੍ਰਧਾਨ ਹਾਂ।
ਕੀ ਕਾਰਨ ਕਿ ਘਿਰਾਵ ਕੀਤਾ ਗਿਆ ਧਰਨੇ?
ਅੱਜ ਦਾ ਕਾਰਨ ਤਾਂ ਇਹ ਹੈ ਕਿ ਪੰਜਾਬ ਦੀ ਸਰਕਾਰ ਨੇ, ਜਿਹਦੇ ਵਿੱਚ ਵਿੱਤ ਮੰਤਰੀ ਸਾਹਿਬ ਵੀ ਨੇ ਮਨਪ੍ਰੀਤ ਸਿੰਘ ਬਾਦਲ ਜੀ, ਦੋ ਹਜ਼ਾਰ ਦੀਆਂ ਸਤਾਰਾਂ ਦੀਆਂ ਚੋਣਾਂ ਤੋਂ ਲੈ ਕੇ ਲੋਕ ਸਭਾ ਦੀਆਂ ਚੋਣਾਂ 'ਚ ਕਦੇ ਮੀਟਿੰਗਾਂ ਦੇ ਵਿੱਚ ਜੋ ਕੈਬਨਿਟ ਸਬ ਕਮੇਟੀ ਦੀਆਂ ਮੀਟਿੰਗਾਂ ਹੋਈਆਂ, ਉਹਦੇ 'ਚ ਸਾਡੇ ਨਾਲ ਬਹੁਤ ਵੱਡੇ ਵਾਅਦੇ ਕੀਤੇ। ਪੰਜਾਬ ਦੇ ਮੁਲਾਜ਼ਮਾਂ ਨਾਲ ਵਾਅਦਾ ਕੀਤਾ ਸੀ ਕਿ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਜਦੋਂ ਰਾਜਗੱਦੀ ਸੰਭਾਲਾਂਗੇ, ਅਸੀਂ ਛੇਵਾਂ ਪੇ ਕਮਿਸ਼ਨ ਤੁਹਾਨੂੰ ਦੇਵਾਂਗੇ ਆਉਂਦੇ ਸਾਲ। ਅੱਜ ਚਾਰ ਸਾਲ ਬੀਤਣ ਲੱਗੇ ਆ, ਉਹ ਛੇਵੇਂ ਕਮਿਸ਼ਨ ਦੀ ਬਾਈ ਤਾਂ ਆਈ ਨਹੀਂ, ਉਲਟਾ ਸੈਂਟਰ ਪੇ ਸਕੇਲ ਲਾਗੂ ਕਰਤੇ ਜਬਰੀ ਤੌਰ ਤੇ। ਪੰਜ ਡੀਏ ਦੀਆਂ ਕਿਸ਼ਤਾਂ ਪੰਜਾਬ ਦੇ ਮੁਲਾਜ਼ਮਾਂ ਦੀਆਂ ਸਰਕਾਰ ਵੱਲ ਹੋ ਗਈਆਂ। ਇਹ ਬੇਈਮਾਨਾਂ ਨੇ ਇੱਕ ਵੀ ਕਿਸ਼ਤ ਨਹੀਂ ਦਿੱਤੀ। ਕਹਿੰਦਾ ਸੀ ਮੈਂ ਜੀਐਸਟੀ ਦੀ ਕਿਸ਼ਤ ਆ ਜੇ ਉੱਪਰੋਂ, ਉਹ ਦੋ ਆ ਗਈਆਂ ਇਹਨਾਂ ਕੋਲੇ ਮੋਦੀ ਸਾਹਿਬ ਵੱਲੋਂ। ਔਰ ਇਹ ਸਾਡੇ ਮੁਲਾਜ਼ਮਾਂ ਵਾਸਤੇ ਅਜੇ ਉਹ ਖੱਤ ਅਜੇ ਖਜ਼ਾਨਾ ਨਹੀਂ ਭਰਿਆ। ਬਕਾਇਆ ਕਰੋੜਾਂ ਰੁਪਈਆ ਦੱਬੀ ਬੈਠੇ ਆ, ਪੁਰਾਣੀ ਪੈਨਸ਼ਨ ਸਕੀਮ ਖਾ ਗਏ। ਔਰ ਮਾਨਯੋਗ ਸੁਪਰੀਮ ਕੋਰਟ ਦਾ ਫੈਸਲਾ ਸੀ ਕਿ ਬਰਾਬਰ ਕੰਮ ਬਰਾਬਰ ਉਜਰਤ ਦੇਵਾਂਗੇ, ਨਹੀਂ ਕੀਤਾ ਲਾਗੂ। ਪੰਜਾਬ ਦੀ ਵਿਧਾਨ ਸਭਾ 'ਚ ਪਾਸ ਕੀਤਾ ਐਕਟ, ਮੁਲਾਜ਼ਮ ਵੈਲਫੇਅਰ ਐਕਟ ਦੋ ਹਜ਼ਾਰ ਸੋਲਾਂ, ਜਿਹਦੇ 'ਚ ਪੰਜਾਬ ਦੀ ਜਵਾਨੀ ਨੂੰ ਆਸ ਬੱਝੀ ਸੀ ਕਿ ਆਉਣ ਵਾਲਾ ਭਵਿੱਖ ਸਾਡਾ ਕੁਝ ਪੱਕਾ ਹੋਏਗਾ, ਰੋਸ਼ਨ ਹੋਏਗਾ, ਉਹ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦਾ ਐਕਟ ਅਜੇ ਤੱਕ ਲਾਗੂ ਨਹੀਂ ਕੀਤਾ। ਔਰ ਉਲਟਾ ਮੁਲਾਜ਼ਮਾਂ ਤੋਂ ਜੰਜੀਆ ਟੈਕਸ ਦੋ ਸੌ ਰੁਪਈਆ, ਗਰੀਬ ਛੋਟੇ ਮੁਲਾਜ਼ਮਾਂ ਦਾ ਡੀਸੀ ਰੇਟ ਵਧਾਏ ਇੱਕ ਮਈ ਨੂੰ, ਔਰ ਨੌ ਤਰੀਕ ਨੂੰ ਉਹ ਡੀਸੀ ਰੇਟ ਵਧਾਏ ਹੋਏ ਤਿੰਨ ਸੌ ਰੁਪਈਆ ਬੇਡਰਾ ਕਰਕੇ ਕਹਿੰਦੇ ਕਰੋਨਾ ਕਾਰਨ ਆਰਥਿਕ ਸੰਕਟ ਪੈਦਾ ਹੋ ਗਿਆ। ਆਪ ਬੇਈਮਾਨਾਂ ਨੇ, ਪੰਜਾਬ ਦੇ ਐਮਐਲਏਆਂ ਨੇ, ਪੰਜਾਬ ਦੇ ਸਾਬਕਾ ਐਮਐਲਏ ਨੇਗੇ, ਪੰਜਾਬ ਦੇ ਮੈਂਬਰ ਪਾਰਲੀਮੈਂਟ ਨੇਗੇ, ਮਨਪ੍ਰੀਤ ਸਿੰਘ ਬਾਦਲ ਆਪ ਖੁਦ ਸੱਤ ਸੱਤ ਪੈਨਸ਼ਨਾਂ ਲੈ ਰਹੇ ਨੇਗੇ ਤਨਖਾਹਾਂ ਭੱਤਿਆਂ ਤੋਂ ਬਗੈਰਾਂ। ਵੱਡੇ ਵੱਡੇ ਇਹਨਾਂ ਦੇ ਬਿੱਲ ਬਣਦੇ ਆ, ਬਹੁਤ ਮੀਟਰ ਮੀਟਰ ਦੇ ਮੈਡੀਕਲ ਬਿੱਲ। ਔਰ ਭਾਈ ਆ ਛੋਟੇ ਮੁਲਾਜ਼ਮ, ਕਲਾਸ ਫੋਰ ਮੁਲਾਜ਼ਮ ਜਾਂ ਦਿਹਾੜੀਦਾਰ ਮੁਲਾਜ਼ਮ ਨੇ ਜਿਹੜੇ ਛੋਟੇ, ਉਹਨਾਂ ਕੋਲੇ ਇੱਕ ਆਰ ਐਮ ਪੀ ਤੋਂ ਬਾਪ ਨੂੰ ਦਵਾਈ ਜੋ ਆਉਣ ਜੋਗੇ ਪੈਸੇ ਨਹੀਂ ਹੁੰਦੇ। ਇਹ ਬੇਸ਼ਰਮਾਂ ਨੇ, ਇਹਨਾਂ ਨੇ ਸ਼ਹੀਦਾਂ ਦੇ ਸਮਾਧਾਂ ਤੇ ਜਾ ਕੇ ਇਹਨਾਂ ਨੇ ਵਾਅਦੇ ਕੀਤੇ ਤੇ ਲੋਕਾਂ ਨਾਲ ਸਹੁੰਆਂ ਚੁੱਕੀਆਂ ਸੀ ਪੰਜਾਬ ਨੂੰ ਸਹੀ ਦਿਸ਼ਾ ਦੇਵਾਂਗੇ। ਮਨਪ੍ਰੀਤ ਬਾਦਲ ਸਾਹਿਬ, ਤੁਹਾਡੇ ਰਾਜ ਦੇ ਵਿੱਚ ਪੰਜਾਬ ਦਾ ਕਾਰਪੋਰੇਟ ਤਕੜਾ ਹੋਇਆ ਹੈ, ਪੰਜਾਬ ਦਾ ਟਰਾਂਸਪੋਰਟਰ ਤਕੜਾ ਹੋਇਆ ਹੈ, ਔਰ ਦਸਾਂ ਨਹੁੰਆਂ ਦੀ ਕਿਰਤ ਕਰਨ ਵਾਲਾ ਮਜ਼ਦੂਰ, ਛੋਟਾ ਮੁਲਾਜ਼ਮ, ਮੁਲਾਜ਼ਮ ਥ੍ਰੀ ਕਲਾਸ ਦਾ ਹੋਵੇ ਭਾਵੇਂ, ਔਰ ਉਹਨਾਂ ਦਾ ਇੱਕ ਇੱਕ ਪੰਦਰਾਂ ਤੋਂ ਬਾਅਦ ਨਵੀਂ ਭਰਤੀ ਜੇ ਕਿਤੇ ਕੀਤੀ ਹੈ ਤਾਂ ਡਿਊਟੀ ਉਹਨਾਂ ਦਾ ਪੂਰੀ ਲੈਣੀ ਹੈ ਰੈਗੂਲਰ ਥਾਣੇਦਾਰ ਵਰਗੇ, ਪਰ ਉਹਨਾਂ ਨੂੰ ਤਨਖਾਹ ਦੇਣੀ ਹੈ ਦਸ ਹਜ਼ਾਰ ਤਿੰਨ ਸੌ, ਤਿੰਨ ਸੌ ਤਿੰਨ ਸਾਲ ਕਚੂੰਬਰ ਕੱਢਣਾ ਹੈ। ਔਰ ਕੁੜੀਆਂ ਟੀਚਰ ਰੱਖੀਆਂ, ਦਸ ਹਜ਼ਾਰ ਤਿੰਨ ਸੌ ਤੇ ਕੰਜ਼ੂਮਰ ਕੱਢਿਆ ਦੋ ਤਿੰਨ ਸਾਲ। ਇਸੇ ਤਰ੍ਹਾਂ ਹੀ ਉਣਹੱਤਰ ਸੌ ਪੰਜਾਹ ਦੇ ਕੇ ਕਲਾਸ ਫੋਰ ਜੇ ਕਿਤੇ ਸੇਵਾਦਾਰ ਰੱਖ ਲਿਆ। ਕੱਚੇ ਮੁਲਾਜ਼ਮ ਪੱਕੇ ਨਹੀਂ ਕੀਤੇ ਜਾ ਰਹੇ। ਬਹੁਤ ਪੂਰੀ ਤਰ੍ਹਾਂ ਮੁਲਾਜ਼ਮ ਵਰਗ ਦੁਖੀ ਹੈ। ਇਸ ਕਰਕੇ ਅੱਜ ਅਸੀਂ ਇੱਥੇ ਨੰਗੇ ਧੜ ਅਧਨੰਗਰ ਹੋ ਕੇ ਇਸ ਮਨਪ੍ਰੀਤ ਬਾਦਲ ਜੀ ਨੂੰ ਚੇਤਾਵਨੀ ਦੇਣ ਆਏ ਹਾਂ ਕਿ ਬਾਦਲ ਸਾਹਿਬ, ਕਿਤੇ ਨਾ ਕਿਤੇ ਸਾਡੇ ਵਾਲੇ ਉਹ ਵਰਕੇ ਫੋਲ ਲਓ, ਪੁਰਾਣੀ ਚੇਤੇ ਦੀ ਚੰਗੇਰ ਫੋਲ ਲਓ। ਔਰ ਤੁਸੀਂ ਸਾਡੇ ਨਾਲ ਬਹੁਤ ਲੰਮੇ ਲੰਮੇ ਵਾਅਦੇ ਕੀਤੇ ਸੀਗੇ ਮੀਟਿੰਗਾਂ ਦੇ ਵਿੱਚ ਵੀ, ਰੈਲੀਆਂ ਦੇ ਵਿੱਚ ਵੀ, ਉਹਨਾਂ ਨੂੰ ਵਾਅਦੇ ਪੂਰੇ ਕਰ ਦਿਓ, ਨਹੀਂ ਫਿਰ ਦੋ ਹਜ਼ਾਰ ਵੀਹ ਬਾਈ ਦਾ ਜਿਹੜਾ ਚੋਣ ਦੰਗਲ ਹੋਣਾ ਹੈ, ਉਹਦੇ ਵਿੱਚ ਕਾਂਗਰਸ ਦਾ ਰਥ ਆ ਜਿਹੜਾ, ਉਹਦਾ ਪਹੀਆ ਵਿਚਾਲੇ ਤੋੜਨਗੇ ਪੰਜਾਬ ਦੇ ਮੁਲਾਜ਼ਮ। ਉਹ ਪਾਸ ਨਹੀਂ ਹੋਏਗਾ। ਪੰਜਾਬ ਦੀਆਂ ਵਿਧਾਨ ਸਭਾ ਦੀਆਂ ਪੌੜੀਆਂ ਤੁਸੀਂ ਨਹੀਂ ਚੜ੍ਹ ਸਕੋਗੇ। ਇਹ ਸਾਡੀ ਚੇਤਾਵਨੀ ਹੈ ਤੁਹਾਨੂੰ।
Chardikla Time TV ਲਈ ਬਠਿੰਡਾ ਤੋਂ ਕੈਮਰਾਮੈਨ ਜਸਵਿੰਦਰ ਸਿੰਘ ਅਰੋੜਾ ਦੇ ਨਾਲ ਜਗਸੀਰ ਭੁੱਲਰ ਦੀ ਰਿਪੋਰਟ।
ਸਬਸਕ੍ਰਾਈਬ ਕਰੋ Chardikla Time TV ਨੂੰ ਤੇ ਲੇਟੈਸਟ ਅਪਡੇਟ ਪਾਉਣ ਲਈ ਪ੍ਰੈਸ ਕਰੋ ਬੈਲ ਆਈਕਨ।